ਜਿਹੜਾ ਮੈਂ ਕੱਲਰ ਬੱਧ ਹੋਇਆ ਮੈਂ ਤੁਹਾਨੂੰ ਕਹੋ ਮੈਂ ਨਹੀਂ ਜਿਹੜਾ ਕਾਰੋਬਾਰੀ ਹੈ ਜਿਹੜਾ ਬਿਜ਼ਨਸਮੈਨ ਦਾ ਜਿੱਦਾਂ ਮੈਂ ਅੱਜੇ ਫੋਨ ਕੀਤਾ ਕੰਮ ਕਰਨਾ ਹੁੰਦਾ ਆਪਣਾ ਮੇਰੇ ਕੋਲ ਰਿਸ਼ੋਤ ਮੰਗੀ ਗਈ 1 ਲੱਖ ਰੁਪਿਆ ਤੇ ਜਦੋਂ ਮੈਂ ਕਿਸੇ ਐਫਐਨਏ ਦਾ ਫੋਨ ਕਰਾਤਾ ਤੇ ਰਿਸ਼ੋਤ ਉਹ 1.5 ਲੱਖ ਰੁਪਿਆ ਅਜਿਹੇ ਐਸਐਚਓ ਨੂੰ ਕਹੋ ਜੇ ਟੀਐਸਪੀ ਨੂੰ ਕਹੋ ਜੇ ਤਸਵੀਰਦਾਰ ਨੂੰ ਤਾਲੀਵਾਲ ਸਾਹਿਬ ਕਾਰੇ ਪਾਣੀ ਤੋਂ ਵੀ ਨੱਬੇ ਚੋ ਕਾਰੇ ਪਾਣੀ ਭੇਜ ਦਿਓ ਉਹਨਾਂ ਨੂੰ ਬਲਾਓ ਗਏ ਆਂ ਆਵਾਜ਼ ਵੀ ਪਾਰਟੀ ਚ ਬਗਲਾਬ ਨਹੀਂ ਆਈ ਪਾਰਟੀ ਇਸ ਮੱਛ ਦੇ ਉੱਪਰ ਇਕੱਠੇ ਹੋਏ ਆਂ ਕਿ ਅਸੀਂ ਮੰਥਨ ਕਰਨ ਲਈ ਇਕੱਠੇ ਹੋਏ ਆਂ ਕਿ ਜਿਹੜੀ ਸੀਟ ਸੀ ਜਿੰਨੇ ਸੀਗੇ ਲੋਕ ਸਭਾ ਦੀ ਜਿਹੜੀ ਸੀਟ ਸਾਡੀ ਕੈਂਡੀਡੇਟ ਮਾਰੀਓ ਕੁਲਦੀਪ ਸਿੰਘ ਢਾਲੀਵਾਲ ਜੀ ਬੜੀ ਵੱਡੀ ਪਾਤਰਾ ਚ ਜਿਤਰੇ ਸੀ ਉਹ ਹਾਰ ਕਿਸ ਤਰ੍ਹਾਂ ਗਏ ਇਹ ਇੱਕ ਬੜਾ ਇੰਪੋਰਟੈਂਟ ਰਸਨਾ ਇਹਦੇ ਉੱਤੇ ਮੱਥਨ ਕਰਨਾ ਇਥੇ ਬਹੁਤ ਇੰਪੋਰਟੈਂਟ ਹੈ ਉੱਥੇ ਕੁਝ ਗੱਲਾਂ ਕਰਨੀਆਂ ਬਹੁਤ ਜ਼ਰੂਰੀ ਹੈ ਤਲਵੰਤ ਸਾਹਿਬ ਸਭ ਤੋਂ ਪਹਿਲੇ ਜੇ ਮੈਂ سارے ولنٹیئر صاحبان کا درجہ بدرجہ ورکر صحبان کا اس کے بعد سارے ایم ایل اے سا صاحب اور جنہیں بھی پارٹی دے عہدے دار صاحبان اتنے آئے ہیں سب کا میں دنواد کرتا ویڈی گنتی پہنچے ہو پر یقین کرنا جس زندہ کا آیا اس زندہ کا من کو چین نہیں ہے من بہت بے چین ہے اتوں تک کہ میں روٹی خان سے بھی سارا جی نہیں گلتی کتنے کتا کئی کیوں ہوئی اِسی بیٹھ کے سارا آپس چلچار وٹاندرا کر کے ਇਹ ਇਸ ਤੀ ਸੋਚਾਂਗੇ ਮਗਰ ਕੋਈ ਕੁਝ ਚੀਜ਼ਾਂ ਸਿਆਤਾ ਵਾਲੀ ਵੱਲੋਂ ਸਾਹਿਬ ਜਿਹੜੀਆਂ ਨਜ਼ਰ ਆ ਰਹੀਆਂ ਨੇ ਉਹ ਇਸ ਮੰਚ ਤੋਂ ਦੱਸ ਰਹੀਆਂ ਜ਼ਰੂਰੀ ਹੈ ਸਵਾ ਦੋ ਸਾਲ ਹੋ ਗਏ ਮੈਨੂੰ ਜਦੋਂ ਮੈਂ ਐਮਐਲਏ ਬਣਿਆ ਮੈਨੂੰ ਸ਼ੁਰੂ ਸ਼ੁਰੂ ਤੇ ਲੋਕਾਂ ਨੇ ਆ ਕੇ ਮੇਰੇ ਵਲੰਟੀਅਰਸ ਨੇ ਆ ਕੇ ਮੈਨੂੰ ਇਹ ਗੱਲ ਕਹਿਣੀ ਕਿ ਡਾਕਟਰ ਸਾਹਿਬ ਮੇਲੇ ਸਾਹਿਬ ਥਾਣਿਆਂ ਦੇ ਵਿੱਚ ਅੱਜ ਵੀ ਕਾਂਗਰਸੀ ਇਕੱਠੇ ਹੁੰਦੇ ਆ ਅੱਜ ਵੀ ਅਕਾਲੀ ਦਲ ਵਾਲੇ ਬੈਠੇ ਹੁੰਦੇ ਆ ਅੱਜ ਵੀ ਉਹਨਾਂ ਦੇ ਕੰਮ ਹੁੰਦੇ ਆ ਅੱਜ ਵੀ ਸਾਡੀ ਸੁਣਵਾਈ ਨਹੀਂ ਹੁੰਦੀ ਮੈਂ 1% ਵੀ ਇਸ ਗੱਲ ਤੇ ਯਕੀਨ ਦੇਸੀ ਕਰਦਾ ਮੈਂ ਦੇਸੀ ਮੰਨਦਾ ਮੈਂ ਆਪਣੇ ਵਲੰਟੀਅਰ ਨੂੰ ਉਥੇ ਉਹਨਾਂ ਨੂੰ ਮਨਾ ਕਰਦਾ ਸੀ ਮੈਂ ਕਿ ਨਹੀਂ ਯਾਰ ਤੁਸੀਂ ਤੁਸੀਂ ਗਲਤ ਬੋਲਦੇ ਜੇ ਮਗਰ ਨਹੀਂ ਮੈਂ ਮਹਿਸੂਸ ਕਰਦਾ ਕਿ volunteers ਉਹ ਸੱਚ ਬੋਲਦੇ ਸੀ ਅਗਰ volunteers ਦੀ ਗੱਲ ਸੀ ਉਹਨਾਂ ਕੂਰੀਅਲ ਦੀ ਉਹਨਾਂ ਸੀ ਇਹ ਕਰ ਐਡਮਿਨਿਸਟ੍ਰੇਸ਼ਨ ਤੋਂ ਘੱਟ ਪਾਈ ਹੁੰਦੀ ਫਿਰ ਅੱਜ ਸਾਡੇ ਇਹ ਹਾਲਾਤ ਨਾ ਹੁੰਦੇ ਨਹੀਂ ਆਪੇ ਇਹ ਹਾਲਾਤ ਬਣੇ ਨੇ ਸਰਕਾਰ ਦੀਆਂ ਕਮਜ਼ੋਰੀਆਂ ਤਾਦੀਵਾਲ ਸਾਹਿਬ ਸਰਕਾਰ ਦੀਆਂ ਕਮਜ਼ੋਰੀਆਂ ਦੇਈ ਇਹ ਇੰਆ ਪਾਵਰ ਐਮਐਲਐਸ ਨੂੰ ਦੇਈ ਕਿ ਇਹ ਇੰਆ ਪਾਵਰ ਨਾਲ ਖੁੱਲ ਕੇ ਕਹਿ ਰਹੇ ਸੀ ਜਿਸੇ ਮਿਲਣ ਤੋਂ ਬਾਅਦ ਦਿੱਤੀ ਅਫਸਰਾਂ ਨੂੰ ਫੋਨ ਕਰਦੇ ਸੀ ਅਫਸਰ ਕਹਿੰਦੇ ਸੀ ਭਾਜੀ ਕੋਈ ਗੱਲ ਦੀ ਭਾਜੀ ਹੋ ਜਾਏਗਾ ਭਾਜੀ ਕੋਈ ਗੱਲ ਦੀ ਭਾਜੀ ਇਹ ਗੱਲ ਕਰਦੇ ਜੇ ਭਾਜੀ ਕੰਮ ਹੋਣੀ ਹੋਏਗਾ ਪੰਤਾ ਜੀ ਦਾ ਸਾਥ ਸਾਡੇ ਸ੍ਰੀ ਹੁੰਦਾ ਕੰਮ ਨਹੀਂ ਸੀ ਹੁੰਦਾ ਸਾਡੇ ਵਲੰਟੀਅਰਸ ਨੂੰ ਬੇਜਿਤ ਕੀਤਾ ਜਾਂਦਾ ਸੀ ਅੱਜ ਸਮੇ ਅੱਜ ਵਕਤ ਜਿਆਚੀ ਵੀ ਨਾਲ ਸੀ ਚੇਤੇ ਅੱਜ ਵੀ ਨਾਲ ਸੀ ਜਾ ਕੇ ਤੇ ਭੋਜੋ 207 ਰਮਤ ਲੁਗਾਰੇਓ ਭੋਜੋ ਕਾਲੇ ਸੁਧਾਈ ਨੂੰ ਬਦਲਾਅ ਦਾ ਤੁਸੀਂ ਨਾਰਾ ਲੈ ਕੇ ਆਏ ਜੀ ਧੰਨਵਾਦ ਸਾਹਿਬ ਕੀ ਬਦਲਾਅ ਆ ਪੰਜਾਬ ਦੇ ਵਿੱਚ ਨਸੋ ਦੇ ਨੂੰ

ਜੇ ਡਾਕਟਰ ਸਾਹਿਬ ਨਸ਼ਾ ਤੇ ਬਾਤ ਕਿਦਰੇ ਨਹੀਂ ਹੋਇਆ ਜਿਹੜਾ ਭ੍ਰਸ਼ਟਾਚਾਰ ਸੀ ਜਿਹੜਾ ਕ腐ਸ਼ਨ ਸੀ ਉਹ ਮਹਿੰਗੀ ਹੋ ਗਈ ਮਹਿੰਗੀ ਹੋ ਗਈ ਮੇਰਾ ਇੱਕ ਦੋਸਤ ਜਿਹੜਾ ਕਾਰੋਬਾਰੀ ਹੈ ਮੇਰਾ ਬਿਜ਼ਨਸਮੈਨ ਹੈ ਜਿਹੜਾ ਮੈਂ ਕਦੇ ਫੋਨ ਕੀਤਾ ਕੰਪਨੀ ਦੇ ਅਧਿਕਾਰੀਆਂ ਨੇ ਆਪਣਾ ਮੇਰੇ ਕੋਲ ਰਿਸ਼ਵਤ ਮੰਗੀ ਗਈ 10 ਲੱਖ ਰੁਪਈਆ ਤੇ ਜਦੋਂ ਮੈਂ ਕਿਸੇ ਐਫਐਨਐ ਦਾ ਫੋਟੋ ਲਾਤਾ ਦੇ ਵਿਸ਼ੋ ਤੋਂ 25 ਲੱਖ ਰੁਪਈਆ ਰੇਵਾ ਸਰਕਾਰ ਦਾ ਦੇਖੀ ਨੂੰ ਜਿੰਦਾਬਾਦ ਭੁਲਾਵਾ ਇਹ ਕੋਈ ਬੰਦਾ ਆਉਂਦੀ ਹੈ ਇਹ ਐਡਮਿਨਿਸਟ੍ਰੇਸ਼ਨ ਨੂੰ ਨਾ ਪਾਣੀ ਪੈ ਗਈ ਚੰਗੀ ਤਰ੍ਹਾਂ ਨਾ ਪਾਣੀ ਪੈ ਗਈ ਸਾਰੇ ਖਾਨਿਆਂ ਦੇ ਵਿੱਚ ਸੋਨੋ ਜੇ ਤੁਸੀਂ ਇਹ ਸੱਚੋ ਆਪਣੇ ਨਾਲ ਹੋਏ ਇਹ ਅਸੀਂ ਕੰਪਨੀ ਦੇ ਕਰਦਾ ਤੁਹਾਨੂੰ ਸਾਫ਼ ਕਰ ਜੀ ਸਾਰੇ ਦਲਾ ਕਰਦੇ ਹੋ ਸਾਡੇ ਵਲੰਟੀਅਰ ਨੂੰ ਬੇਜਿੱਤ ਕਰਕੇ ਤੇ ਜਿੱਤਦਾ ਜਾਂਦਾ ਕੀ ਜਿੱਤਦਾ ਫਤਵੀ ਭਾਵੇਂ ਦੇ ਵਿੱਚ ਕੇ ਆਮ ਆਦਮੀ ਪਾਰਟੀ ਦਾ ਵਲੰਟੀਅਰ ਨੂੰ ਬੈਨਸ ਤੇ ਕੁਰਸੀ ਨਾਲ ਫਰਕ ਦੇ ਦਿੱਤੀ ਕੀ ਜਿੱਤਦਾ ਫਤਵੀ ਅਹੋਜੇ ਸੱਚ ਨੂੰ ਅਹੋਜੇ ਟੀਐਸਪੀ ਨੂੰ ਅਹੋਜੇ ਤਸਵੀਰਦਾਰ ਨੂੰ ਸਾਦੀਵਾ ਸਾਹਿਬ ਤੁਹਾਡੇ ਪਾਣੀ ਤੋਂ ਕਰਨਾ ਵੇਚੋ ਉਹਨਾਂ ਨੂੰ ਪਾਣੀ ਤੇ ਇਧਰ ਨੂੰ ਪਾਵਾ آم آدمی پارٹی بدلاؤ نہیں آئی ہے پارٹی سوا دس دو سال ہو گئے میں سون کے نہیں دیکھا میں تیلا کھڑے میرے سینٹر